ਹਾਂਜੀ, ਕੀ ਹਾਲ ਆ ਦੋਸਤੋ? ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਸਿਬਲ ਕਿਵੇਂ ਚੈੱਕ ਕਰੀਏ। ਵੈਸੇ ਤਾਂ ਮਾਰਕੀਟ ਵਿੱਚ ਬਹੁਤ ਸਾਰੀਆਂ ਐਪਲੀਕੇਸ਼ਨਾਂ ਜਿੱਥੋਂ ਆਪਾਂ ਸਿਬਲ ਚੈੱਕ ਕਰਦੇ ਹਾਂ, ਪਰ ਉੱਥੋਂ ਨਹੀਂ ਕਰਨਾ ਚਾਹੀਦਾ। ਆਓ ਤੁਹਾਨੂੰ ਦੱਸਦੇ ਹਾਂ ਕਿਉਂ ਨਹੀਂ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਆਪਾਂ ਜਿਹੜਾ ਆਪਾਂ ਸਿਬਲ ਚੈੱਕ ਕਰਾਂਗੇ, ਉਹ ਕਰਾਂਗੇ ਆਪਾਂ ਜਿਹੜੀ ਸਿਬਲ ਦੀ ਅਫੀਸ਼ੀਅਲ ਵੈਬਸਾਈਟ ਹੈ। ਤਾਂ ਆਪਾਂ ਉਹ ਸਾਈਟ ਓਪਨ ਕਰਦੇ ਹਾਂ। ਅੱਗੇ ਦੇਖੋ, ਤੁਸੀਂ ਕ੍ਰੋਮ ਓਪਨ ਕਰਨਾ, ਉਸ ਤੋਂ ਬਾਅਦ ਗੂਗਲ 'ਤੇ ਜਾ ਕੇ ਸਰਚ ਕਰਨਾ। ਮੈਂ ਥੋੜ੍ਹਾ ਪਹਿਲਾਂ ਹੀ ਸਰਚ ਕਰ ਰੱਖਿਆ ਸੀ, ਤੁਹਾਨੂੰ ਦੁਬਾਰਾ ਤੋਂ ਦੱਸ ਦੱਸ ਦਿੰਦਾ। ਗੂਗਲ 'ਤੇ ਜਾ ਕੇ ਜਿਸ ਤਰ੍ਹਾਂ ਇਸ ਤਰ੍ਹਾਂ ਆਪਾਂ ਗੂਗਲ 'ਤੇ ਜਾ ਕੇ ਇਹਦੇ ਵਿੱਚ ਆਪਾਂ ਟਾਈਪ ਕਰਨਾ ਸਿਬਲ ਲੌਗਇਨ। ਸਿਬਲ ਲੌਗਇਨ ਦੇ ਵਿੱਚ ਜਾ ਕੇ ਮੈਂਬਰ, ਆਪਾਂ ਅੱਗੇ ਜਾ ਕੇ ਮੈਂਬਰ ਲੌਗਇਨ 'ਤੇ ਕਲਿੱਕ ਕਰਨਾ। ਇਸ ਤੋਂ ਬਾਅਦ ਦੋਸਤੋ, ਜੇ ਤਾਂ ਤੁਹਾਡਾ ਕੋਈ ਪਹਿਲਾਂ ਤੁਸੀਂ ਅਕਾਊਂਟ ਬਣਾ ਰੱਖਿਆ ਤਾਂ ਫਿਰ ਤਾਂ ਤੁਸੀਂ ਸਿੱਧਾ ਲੌਗਇਨ ਕਰ ਸਕਦੇ ਹੋ। ਅਗਰ ਤੁਹਾਡਾ ਅਕਾਊਂਟ ਨਹੀਂ ਬਣਿਆ ਤਾਂ ਆਪਾਂ ਕਲਿੱਕ ਕਰਨਾ ਰਜਿਸਟਰ ਨਾਓ। ਰਜਿਸਟਰ ਨਾਓ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਪੇਜ ਓਪਨ ਹੋ ਜਾਵੇਗਾ। ਅਬ ਤੁਸੀਂ ਪੀਲੇ ਅੱਖਰਾਂ ਦੇ ਵਿੱਚ ਦੇਖ ਰਹੇ ਹੋ ਗੈਟ ਸਟਾਰਟਡ, ਇਸ ਦੇ ਉੱਪਰ ਕਲਿੱਕ ਕਰਨਾ। ਇਸ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਆਪਣੀ ਇੱਥੇ ਸਾਰੀ ਡਿਟੇਲ ਫਿਲ ਕਰਨੀ ਹੈ, ਜਿਵੇਂ ਈਮੇਲ ਦੇ ਉੱਪਰ ਈਮੇਲ ਫਿਲ ਕਰਨੀ ਹੈ, ਪਾਸਵਰਡ ਦੇ ਉੱਪਰ ਆਪਣਾ ਤੁਸੀਂ ਕੋਈ ਵੀ ਪਾਸਵਰਡ ਰੱਖ ਸਕਦੇ ਹੋ, first name and last name. ਉਸ ਤੋਂ ਬਾਅਦ ਕੋਈ ਵੀ ਆਪਾਂ ਇਹਨਾਂ 'ਚੋਂ ਇੱਕ I D use ਕਰ ਸਕਦੇ ਹਾਂ, ਜੈਸੇ ਜਿਵੇਂ ਇਹਨਾਂ 'ਚ ਲਿਖਿਆ ਹੋਇਆ income tax I D card, PAN, ਮਤਲਬ ਪੈਨ ਕਾਰਡ ਹੋ ਗਿਆ, passport number, voter I D, driving licence, ration card. ਕੋਈ ਵੀ ਜਿਹੜਾ ਤੁਸੀਂ ਤੁਸੀਂ ਚੂਜ਼ ਕਰੋਗੇ, ਜਾਂ ਮੰਨ ਕੇ ਚੱਲੋ ਪੈਨ ਕਾਰਡ ਯੂਜ਼ ਕਰ ਲਿਆ ਆਪਾਂ। ਉਸ ਤੋਂ ਬਾਅਦ ਇੱਥੇ ਆਪਾਂ ਉਹਦਾ ਨੰਬਰ ਭਰ ਦੇਣਾ, ਪੈਨ ਕਾਰਡ ਦਾ ਆਪਾਂ ਨੰਬਰ ਹੁੰਦਾ ਜਿਹੜਾ ਉਹ ਭਰ ਦੇਣਾ। ਫਿਰ ਨੀਚੇ ਡੇਟ ਆਫ ਬਰਥ, ਤੁਹਾਡੀ ਸਿਟੀ ਦਾ ਪਿੰਨ ਕੋਡ, ਥੱਲੇ ਮੋਬਾਇਲ ਨੰਬਰ। ਉਸ ਤੋਂ ਬਾਅਦ ਐਕਸੈਪਟ ਐਂਡ ਕੰਟੀਨਿਊ, ਇਸ ਦੇ ਉੱਪਰ ਕਲਿੱਕ ਕਰਨਾ। ਮੇਰਾ ਅਕਾਊਂਟ ਪਹਿਲਾਂ ਬਣਿਆ ਹੋਇਆ ਸੀ, ਤਾਂ ਕਰਕੇ ਦੋਸਤੋ ਤੁਹਾਨੂੰ ਮੈਂ ਦੱਸਣ ਲਈ ਇਹ ਵੀਡੀਓ ਬਣਾਈ ਹੈ ਦੁਬਾਰਾ। ਉਸ ਤੋਂ ਬਾਅਦ ਤੁਹਾਡਾ ਅਕਾਊਂਟ ਬਣ ਜਾਊਗਾ ਅਤੇ ਫਿਰ ਤੁਸੀਂ ਬੈਕ ਕਰਨਾ ਦੁਬਾਰੇ ਉਸੇ ਸ਼ੁਰੂ ਤੋਂ, ਇੱਥੇ ਜਿੱਥੇ ਲੌਗਇਨ ਲਿਖਿਆ ਇਸ 'ਤੇ ਆ ਕੇ ਤੁਸੀਂ ਆਪਣਾ ਯੂਜ਼ਰ ਨੇਮ, ਜਿਹੜੀ ਤੁਸੀਂ ਮੇਲ ਭਰੀ ਸੀ ਉਹ ਫਿਲ ਕਰਨੀ ਹੈ, ਥੱਲੇ ਪਾਸਵਰਡ। ਜਿਵੇਂ ਹੁਣ ਤੁਹਾਨੂੰ ਮੈਂ ਇੱਥੇ ਅੱਗੇ ਲੌਗਇਨ ਕਰਕੇ ਦਿਖਾ ਦਿੰਦਾ ਆਪਣਾ। ਥੋੜ੍ਹੀ ਲੋਡਿੰਗ ਲੈ ਰਿਹਾ। ਦੇਖੋ ਦੋਸਤੋ, ਤੁਹਾਡੇ ਸਾਹਮਣੇ ਤੁਹਾਡਾ ਸਿਬਲ ਸਕੋਰ ਜਿਹੜਾ ਕੀ ਹੈ, ਜਿਵੇਂ ਮੇਰਾ ਸਿਬਲ ਸਕੋਰ ਸੱਤ ਸੌ ਚੌਵੀ ਆ ਰਿਹਾ। ਇਸ ਤੋਂ ਬਾਅਦ ਇੱਥੇ ਤੁਸੀਂ ਪੂਰੀ ਜੇ ਸਿਬਲ ਰਿਪੋਰਟ ਡਾਊਨਲੋਡ ਕਰਨੀ ਹੈ, ਉਹ ਵੀ ਹੋ ਜਾਊਗੀ। ਵੈਸੇ ਤੁਸੀਂ ਦੇਖ ਸਕਦੇ ਹੋ, ਜੇ ਇਕੱਲੀ ਦੇਖਣੀ ਹੈ, ਜਿੱਥੇ ਇੱਥੇ ਲਿਖਿਆ ਵਿਊ your CIBIL report, ਇਹਦੇ ਉੱਪਰ ਕਲਿੱਕ ਕਰਨਾ।
ਤਾਂ ਇੱਥੇ ਤੁਹਾਡੇ ਕੋਲੇ ਸਾਰੀ ਇਨਫੋਰਮੇਸ਼ਨ ਆ ਜੂਗੀ, ਤੁਹਾਡੇ ਕਿਹੜੇ ਕਿਹੜੇ ਅਕਾਊਂਟ ਹੈ, ਕਿਹੜੇ ਕਿਹੜੇ ਮੰਨ ਕੇ ਚਲੋ ਲੋਨ ਚੱਲ ਰਹੇ ਆ। ਇਸ ਤਰ੍ਹਾਂ ਤੁਹਾਡੇ ਸਾਹਮਣੇ ਪੇਜ ਓਪਨ ਹੋ ਜਾਊਗਾ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਆਪਾਂ ਚਲੋ ਬੈਕ ਕਰਕੇ ਤੁਹਾਨੂੰ ਇੱਕ ਚੀਜ਼ ਹੋਰ ਦੱਸਦੇ ਹਾਂ। ਇੱਥੇ ਮੰਨ ਕੇ ਚੱਲੋ ਤੁਸੀਂ ਕਿਸੇ ਐਪਲੀਕੇਸ਼ਨ ਤੋਂ ਲੋਨ ਚੈੱਕ ਕਰਦੇ ਹੋ, ਜਿਵੇਂ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਚੱਲੀ ਜਾਂਦੀਆਂ, ਤੁਹਾਨੂੰ ਆਪਾਂ ਨਾਮ ਤਾਂ ਲੈ ਨਹੀਂ ਸਕਦੇ ਉਹਨਾਂ ਦਾ। ਤਾਂ ਉਹ ਜਦੋਂ ਆਪਾਂ ਚੈੱਕ ਕਰਦੇ ਹਾਂ ਉਹਨਾਂ ਤੋਂ, ਤਾਂ ਜਿਹੜੇ ਇੱਥੇ ਲਿਖਿਆ ਕ੍ਰੈਡਿਟ ਇਨਕੁਆਇਰੀ, ਜਾਂ ਆਪਾਂ ਕਿਸੇ ਬੈਂਕ ਤੋਂ ਲੋਨ ਅਪਲਾਈ ਕਰਦੇ ਹਾਂ, ਜਿੰਨੀਆਂ ਵੀ ਇਨਕੁਆਇਰੀਆਂ ਆਪਾਂ ਪਾਉਂਦੇ ਹਾਂ, ਮਤਲਬ ਸਿਬਲ ਚੈੱਕ ਕਰਦੇ ਹਾਂ ਕਿਸੇ ਐਪਲੀਕੇਸ਼ਨ ਤੋਂ, ਤਾਂ ਉਹ ਸਾਰੀਆਂ ਆਪਣੇ ਸਿਬਲ ਦੇ ਵਿੱਚ ਚੜ੍ਹ ਜਾਂਦੀਆਂ। ਦੇਖੋ ਜਿਵੇਂ ਮੇਰੇ ਛੱਤੀ ਆ ਰਹੀਆਂ, ਦੇਖੋ ਵੀ ਇਹਨਾਂ ਇਹਨਾਂ ਤੋਂ ਚੈੱਕ ਕਰਵਾਇਆ ਹੋਇਆ ਵੀ ਵੀ ਜਿਹੜੇ ਮੈਂ ਲੋਨ ਮੰਨ ਕੇ ਚਲੋ ਅਪਲਾਈ ਕਰਨਾ ਚਾਹੁੰਦਾ, ਜਾਂ ਮੈਂ ਵੈਸੇ ਪਹਿਲਾਂ ਔਨਲਾਈਨ ਕੱਢ ਕੇ ਐਪਲੀਕੇਸ਼ਨਾਂ ਤੋਂ ਇਹ ਟਰਾਈ ਕੀਤੇ ਹੋਏ ਆ ਸਾਰੇ। ਅਤੇ ਤਾਂ ਕਰਕੇ ਦੋਸਤੋ ਵੀ ਇਹਨਾਂ ਦੇ ਉੱਤੇ ਐਪਲੀਕੇਸ਼ਨਾਂ ਤੋਂ ਦੇਖਣ ਤੋਂ ਪਹਿਲਾਂ ਸਿਬਲ ਆਪਾਂ ਦੇਖਣਾ ਨਹੀਂ ਚਾਹੀਦਾ। ਜਿਹੜੀ ਸਿਬਲ ਦੀ ਆਪਦੀ ਖੁਦ ਦੀ ਵੈਬਸਾਈਟ ਹੈ, ਆਪਾਂ ਨੂੰ ਇੱਥੇ ਆ ਕੇ ਹੀ ਲੌਗਇਨ ਕਰਕੇ ਦੇਖਣਾ ਚਾਹੀਦਾ। ਇਹਦੀ ਕੋਈ ਤੁਹਾਡੇ ਸਿਬਲ 'ਚ ਰਿਕਾਰਡ ਨਹੀਂ ਚੜੂਗਾ ਵੀ ਤੁਸੀਂ ਇਸ ਤੋਂ ਤੁਸੀਂ ਸਿਬਲ ਚੈੱਕ ਕਰਵਾਇਆ। ਠੀਕ ਹੈ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਔਰ ਅੱਗੇ ਤੋਂ ਕਮੈਂਟ ਦੇ ਵਿੱਚ ਲਿਖਣਾ ਜੇ ਕੋਈ ਤੁਹਾਨੂੰ ਕੋਈ ਦਿੱਕਤ ਆ ਰਹੀ ਹੈ, ਤਾਂ ਆਪਾਂ ਤੁਹਾਡੀ ਉਸ ਵਾਸਤੇ ਸਪੈਸ਼ਲ ਵੀਡੀਓ ਵੀ ਬਣਾਵਾਂਗੇ। ਅੱਗੇ ਵੀ ਤੁਹਾਨੂੰ ਇਸ ਤਰ੍ਹਾਂ ਦੀਆਂ ਕੋਈ ਹੋਰ ਜਾਣਕਾਰੀਆਂ ਦਿੰਦੇ ਰਵਾਂਗੇ।